ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਬੁਲੇਟਿਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਇੱਕੀ ਸਾਲਾ ਸ਼ਾਰਲਟ ਵਾਕਰ ਬਣੀ ਆਸਟ੍ਰੇਲੀਆ ਦੀ ਸਭ ਤੋਂ ਨੌਜਵਾਨ ਸੈਨੇਟ, ਉੱਤਰ ਸੈਨੇਟ ਦੀ ਛੇਵੀਂ ਸੀਟ ਜਿੱਤ ਕੇ ਨੌਜਵਾਨਾਂ ਦੇ ਲਈ ਖੋਲੀ ਨਵੀਂ ਰਾਹਦਾਰੀ। ਜੈਕੀ ਲੈਂਬੀ ਨੇ ਹੈਂਸਨ ਦੀ ਧੀ ਨੂੰ ਸਖਤ ਮੁਕਾਬਲੇ ਵਿੱਚ ਹਰਾਇਆ, ਤਸਮਾਨੀਆ ਦੀ ਮਹੱਤਵਪੂਰਨ ਪੰਜਵੀਂ ਸੈਨੇਟ ਸੀਟ ਤੇ ਜਿੱਤ ਕੀਤੀ ਹਾਸਲ। ਪ੍ਰਵਾਸੀਆਂ ਦੀ ਵੱਡੀ ਆਮਦ ਦਾ ਲੇਬਰ ਪਾਰਟੀ ਨੂੰ ਮਿਲਿਆ ਫਾਇਦਾ, ਆਸਟ੍ਰੇਲੀਆ ਵਿੱਚ ਇਮੀਗ੍ਰੇਸ਼ਨ ਉੱਚ ਪੱਧਰ ਤੇ ਬਣੇ ਰਹਿਣ ਦੀ ਸੰਭਾਵਨਾ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਆਸਟ੍ਰੇਲੀਆ ਦੀ ਸਿਆਸਤ ਦੇ ਵਿੱਚ ਇੱਕ ਨਵਾਂ ਇਤਿਹਾਸ ਰਚਿਆ ਗਿਆ, ਜਿੱਥੇ ਦੱਖਣੀ ਆਸਟ੍ਰੇਲੀਆ ਦੇ ਵਿੱਚ ਇੱਕੀ ਸਾਲ ਦੀ ਕੁੜੀ ਸਭ ਤੋਂ ਨੌਜਵਾਨ ਸੈਨੇਟਰ ਬਣੀ ਹੈ, ਜਿਸ ਤੋਂ ਬਾਅਦ ਉਸ ਨੂੰ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗ ਚੁੱਕਿਆ ਹੈ। ਦੱਖਣੀ ਆਸਟ੍ਰੇਲੀਆ ਦੀ ਸ਼ਾਰਲਟ ਵਾਕਰ ਨੇ ਕੇਵਲ ਇੱਕੀ ਸਾਲ ਦੀ ਉਮਰ ਦੇ ਵਿੱਚ ਆਸਟ੍ਰੇਲੀਆ ਦੀ ਸਭ ਤੋਂ ਨੌਜਵਾਨ ਸੈਨੇਟਰ ਬਣ ਕੇ ਇਤਿਹਾਸ ਰਚ ਦਿੱਤਾ ਹੈ। ਉਸਨੇ ਲੇਬਰ ਪਾਰਟੀ ਦੇ ਵੱਲੋਂ ਉੱਤਰ ਸਦਨ ਸੈਨੇਟ ਦੀ ਛੇਵੀਂ ਸੀਟ ਜਿੱਤ ਕੇ ਨੌਜਵਾਨਾਂ ਦੇ ਲਈ ਨਵੀਂ ਰਾਹਦਾਰੀ ਖੋਲ੍ਹੀ ਹੈ। ਚੋਣ ਵਾਲੀ ਰਾਤ ਆਪਣਾ ਜਨਮਦਿਨ ਮਨਾਉਣ ਵਾਲੀ ਵਾਕਰ ਨੇ ਕਿਹਾ ਕਿ ਹਾਲਾਂਕਿ ਇਹ ਜ਼ਿੰਮੇਵਾਰੀ ਭਾਰੀ ਹੋਵੇਗੀ, ਪਰ ਇਸ ਦੇ ਨਾਲ ਹੀ ਉਹ ਚਾਹੁੰਦੀ ਹੈ ਕਿ ਹੋਰ ਨੌਜਵਾਨ, ਖਾਸ ਕਰਕੇ ਨੌਜਵਾਨ ਔਰਤਾਂ ਵੀ ਰਾਜਨੀਤੀ ਦੇ ਵਿੱਚ ਆਪਣਾ ਯੋਗਦਾਨ ਪਾਉਣ ਦੀ ਹਿੰਮਤ ਕਰਨ। ਉਹਨਾਂ ਕਿਹਾ ਕਿ ਮੈਂ ਦੱਖਣੀ ਆਸਟ੍ਰੇਲੀਆ ਵਾਸੀਆਂ ਦੇ ਲਈ ਵਧੀਆ ਕੰਮ ਕਰਨਾ ਚਾਹੁੰਦੀ ਹਾਂ, ਪਰ ਨਾਲ ਹੀ ਨੌਜਵਾਨਾਂ ਨੂੰ ਵਿਸ਼ਵਾਸ ਦੇਣਾ ਚਾਹੁੰਦੀ ਹਾਂ ਕਿ ਰਾਜਨੀਤੀ ਨੌਜਵਾਨ ਪੀੜ੍ਹੀ ਦੇ ਲਈ ਵੀ ਸੰਭਵ ਹੈ।
So my term will begin on one July. Like in the coming days after that, I'll go to Senate school. So all the new senators um, from all parties will sort of get taught the ropes a little bit. Um, I think it'll be a big adjustment. You know, it is a significant amount of time in Canberra, um, but you know, I think I think it's a balance. Obviously, you are there to serve people.
Walker ਨੇ ਲੇਬਰ ਪਾਰਟੀ ਦੇ ਵੱਲੋਂ ਉੱਤਰ ਸਦਨ ਦੀ ਛੇਵੀਂ ਸੀਟ ਜਿੱਤ ਕੇ ਨੌਜਵਾਨਾਂ ਦੇ ਲਈ ਨਵੀਂ ਰਾਹਦਾਰੀ ਖੋਲ੍ਹੀ ਹੈ। ਇਸ ਤੋਂ ਬਾਅਦ ਆਸਟ੍ਰੇਲੀਆ ਦੇ ਉਹਨਾਂ ਨੌਜਵਾਨਾਂ ਦਾ ਹੌਸਲਾ ਵਧੇਗਾ ਜੋ ਕਿ ਸਿਆਸਤ ਦੇ ਵਿੱਚ ਆਉਣਾ ਚਾਹੁੰਦੇ ਨੇ ਅਤੇ ਛੋਟੀ ਉਮਰੇ ਹੀ ਕੁਝ ਕਰਨਾ ਚਾਹੁੰਦੇ ਨੇ। ਵਨ ਨੇਸ਼ਨ ਲੀਡਰ ਦੀ ਬੇਟੀ ਨੂੰ ਹਰਾ ਕੇ ਜੈਕੀ ਲੈਂਬੀ ਨੇ ਪੰਜਵੀਂ ਸੈਨੇਟ ਤੇ ਜਿੱਤ ਹਾਸਲ ਕੀਤੀ ਹੈ। ਦੋ ਹਜ਼ਾਰ ਤੇਰਾਂ ਦੇ ਵਿੱਚ ਆਪਣੇ ਸਿਆਸੀ ਕਰੀਅਰ ਦੀ ਸ਼ੁਰੂਆਤ ਕਰਨ ਵਾਲੀ ਜੈਕੀ ਨੇ ਇਸ ਵਾਰ ਸੀਟ ਜਿੱਤ ਕੇ ਕਈ ਤਰ੍ਹਾਂ ਦੇ ਇਲਜ਼ਾਮਾਂ ਤੇ ਵਿਰਾਮ ਚਿੰਨ੍ਹ ਲਗਾ ਦਿੱਤਾ ਹੈ। ਜੈਕੀ ਲੈਂਬੀ ਨੇ ਵਨ ਨੇਸ਼ਨ ਲੀਡਰ ਪੌਲਿਨ ਹੈਂਸਨ ਦੀ ਧੀ ਲੀ ਹੈਂਸਨ ਨੂੰ ਹਰਾ ਕੇ ਤਸਮਾਨੀਆ ਦੀ ਮਹੱਤਵਪੂਰਨ ਪੰਜਵੀਂ ਸੈਨੇਟ ਸੀਟ ਤੇ ਜਿੱਤ ਹਾਸਲ ਕੀਤੀ ਹੈ। ਆਸਟ੍ਰੇਲੀਅਨ ਚੋਣ ਕਮਿਸ਼ਨ ਨੇ ਵੋਟਾਂ ਦੀ ਗਿਣਤੀ ਦੀ ਪੁਸ਼ਟੀ ਕਰਦੇ ਹੋਏ ਸਖਤ ਮੁਕਾਬਲੇ ਦੇ ਬਾਰੇ ਵੀ ਦੱਸਿਆ। ਜੈਕੀ ਲੈਂਬੀ ਨੂੰ ਲੇਬਰ ਸੈਨੇਟਰ ਕੈਰਲ ਬਰਾਊਨ ਅਤੇ ਰਿਚਰਡ ਡਾਊਲਿੰਗ, ਗ੍ਰੀਨਜ਼ ਸੈਨੇਟਰ ਨਿਕ ਮੈਕਮ ਅਤੇ ਲਿਬਰਲ ਤੋਂ ਕਲੇਅਰ ਚੈਂਡਲਰ ਅਤੇ ਰਿਚਰਡ ਕੋਲਬੇਕ ਦੇ ਨਾਲ ਚੁਣਿਆ ਗਿਆ। ਸੈਨੇਟਰ ਦੀ ਇਸ ਧੜੱਲੇਦਾਰ ਔਰਤ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਕਲਾਈਵ ਪਾਮਰ ਦੀ ਪਾਮਰ ਯੂਨਾਈਟਿਡ ਪਾਰਟੀ ਦੇ ਅਧੀਨ ਸੰਸਦ ਦੇ ਵਿੱਚ ਪ੍ਰਵੇਸ਼ ਕੀਤਾ ਸੀ। ਹਾਲਾਂਕਿ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਸੁਤੰਤਰ ਵਿਅਕਤੀ ਦੇ ਵਜੋਂ ਪਾਰਲੀਮੈਂਟ ਦੇ ਵਿੱਚ ਬੈਠਣ ਦੇ ਲਈ ਇਸ ਪਾਰਟੀ ਤੋਂ ਵੱਖ ਹੋ ਗਈ ਸੀ। ਨਵੰਬਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਈ ਹੋਰ ਸੰਸਦ ਮੈਂਬਰਾਂ ਦੇ ਨਾਲ ਉਸ ਨੂੰ ਅਸਤੀਫਾ ਦੇਣ ਦੇ ਲਈ ਮਜਬੂਰ ਕੀਤਾ ਗਿਆ ਸੀ, ਜਦੋਂ ਇਹ ਖੁਲਾਸਾ ਹੋਇਆ ਕਿ ਉਸ ਨੂੰ ਉਸ ਦੇ ਸਕਾਟਿਸ਼ ਜਨਮੇ ਪਿਤਾ ਤੋਂ ਵਿਰਾਸਤ ਵਿੱਚ ਬ੍ਰਿਟਿਸ਼ ਨਾਗਰਿਕਤਾ ਮਿਲੀ ਸੀ। ਸੈਨੇਟਰ ਲੈਂਬੀ ਨੇ ਪਹਿਲਾਂ ਐਲਾਨ ਕੀਤਾ ਸੀ ਕਿ ਜੇਕਰ ਉਹ ਦੁਬਾਰਾ ਚੁਣੀ ਜਾਂਦੀ ਹੈ ਤਾਂ ਇਹ ਇੱਕ ਸਿਆਸਤਦਾਨ ਵਜੋਂ ਉਸ ਦਾ ਆਖਰੀ ਕਾਰਜਕਾਲ ਹੋਵੇਗਾ। ਚੋਣ ਦੇ ਦਿਨ ਤੋਂ ਥੋੜ੍ਹੀ ਦੇਰ ਬਾਅਦ ਸੈਨੇਟਰ ਹੈਂਸਨ ਨੇ ਸੈਨੇਟਰ ਲੈਂਬੀ ਤੇ ਨੀਤੀ ਦੇ ਬਾਰੇ ਵਿੱਚ ਨਾ ਦੱਸਣ ਦਾ ਦੋਸ਼ ਲਗਾਇਆ। ਉਸਨੇ ਕਿਹਾ ਕਿ ਜੇਕਰ ਲੀ ਕੋਲ ਪ੍ਰਚਾਰ ਕਰਨ ਦੇ ਲਈ ਹੋਰ ਸਮਾਂ ਹੁੰਦਾ ਤਾਂ ਉਸ ਨੂੰ ਵਧੇਰੇ ਜ਼ੋਰਦਾਰ ਜਿੱਤ ਮਿਲਦੀ। ਲੈਂਬੀ ਨੇ ਚਾਰ ਹਫ਼ਤਿਆਂ ਦੀ ਮੁਹਿੰਮ ਚਲਾਈ, ਉਸ ਕੋਲ ਬਸ ਇੰਨਾ ਹੀ ਸਮਾਂ ਸੀ। ਲੋਕ ਸੈਨੇਟਰ ਲੈਂਬੀ ਤੋਂ ਬਹੁਤ ਨਾਰਾਜ਼ ਹਨ ਅਤੇ ਉਹ ਸੈਲਮਨ ਉਦਯੋਗ ਦੇ ਵਿਰੁੱਧ ਹੈ। ਉਹ ਕੋਈ ਸਲਾਹ ਮਸ਼ਵਰਾ ਕੀਤੇ ਬਿਨਾਂ, ਬਿਨਾਂ ਖੋਜ ਕੀਤਿਆਂ ਅਤੇ ਬਿਨਾਂ ਸੋਚੇ ਕਿ ਸੈਲਮਨ ਉਦਯੋਗ ਦੇ ਨਾਲ ਸੰਬੰਧਿਤ ਪੰਜ ਹਜ਼ਾਰ ਕਾਮਿਆਂ ਨੂੰ ਬਚਾਉਣ ਲਈ ਕੀ ਕਰ ਸਕਦੇ ਹਾਂ, ਇਸ ਬਾਰੇ ਸੋਚੇ ਬਿਨਾਂ ਹੀ ਪਾਣੀ ਸੁੱਟ ਰਹੀ ਹੈ। ਇਹ ਕਹਿਣਾ ਹੈ ਮੌਜੂਦਾ ਸੈਨੇਟਰ ਦਾ। ਇੱਕ ਵਾਰ ਮੁੜ ਤੋਂ ਆਸਟ੍ਰੇਲੀਆ ਦੀ ਸੱਤਾ ਵਿੱਚ ਬੈਠਣ ਵਾਲੀ ਲੇਬਰ ਪਾਰਟੀ ਬਾਰੇ ਵਾਰ-ਵਾਰ ਇਹ ਚਰਚਾਵਾਂ ਉੱਠ ਰਹੀਆਂ ਨੇ ਕਿ ਵਧੀ ਹੋਈ ਇਮੀਗ੍ਰੇਸ਼ਨ ਦਾ ਫਾਇਦਾ ਇਸ ਪਾਰਟੀ ਨੂੰ ਮਿਲਿਆ, ਜਿਸ ਤੋਂ ਬਾਅਦ ਹੁਣ ਸਵਾਲ ਇਹ ਹੈ ਕਿ ਆਪਣੇ ਵਾਅਦੇ ਦੇ ਅਨੁਸਾਰ ਆਸਟ੍ਰੇਲੀਆ ਸਰਕਾਰ ਇਮੀਗ੍ਰੇਸ਼ਨ ਨੂੰ ਘਟਾਏਗੀ ਜਾਂ ਫਿਰ ਨਹੀਂ। ਭਾਰਤੀ ਅਤੇ ਚੀਨੀ ਪ੍ਰਵਾਸੀਆਂ ਦੀ ਵੱਡੀ ਆਮਦ ਸੰਭਾਵਿਤ ਤੌਰ ਤੇ ਲੇਬਰ ਦੇ ਹੱਕ ਦੇ ਵਿੱਚ ਇੱਕ ਸਥਾਈ VOTING block ਬਣਾ ਰਹੀ ਹੈ, ਜਿਸ ਦਾ ਇਹਨਾਂ ਫੈਡਰਲ ਚੋਣਾਂ ਦੇ ਵਿੱਚ ਪਾਰਟੀ ਨੂੰ ਵੱਡਾ ਫਾਇਦਾ ਮਿਲਿਆ। ਨਤੀਜੇ ਦੇ ਵਜੋਂ ਐਂਥਨੀ ਦੀ ਸ਼ਾਨਦਾਰ ਚੋਣ ਜਿੱਤ ਤੋਂ ਬਾਅਦ ਆਸਟ੍ਰੇਲੀਆ ਦੇ ਵਿੱਚ ਇਮੀਗ੍ਰੇਸ਼ਨ ਉੱਚ ਪੱਧਰ ਬਣੇ ਰਹਿਣ ਦੀ ਸੰਭਾਵਨਾ ਹੈ। ਹਾਲਾਂਕਿ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਇਮੀਗ੍ਰੇਸ਼ਨ ਨੂੰ ਦੋ ਲੱਖ ਸੱਠ ਹਜ਼ਾਰ ਤੱਕ ਸੀਮਤ ਕਰਨ ਦਾ ਵਾਅਦਾ ਕੀਤਾ ਸੀ। ਇਮੀਗ੍ਰੇਸ਼ਨ ਨੂੰ ਘਟਾਉਣ ਦੇ ਵਾਅਦਿਆਂ ਦੇ ਬਾਵਜੂਦ ਅਸਲ ਅੰਕੜੇ ਸਰਕਾਰੀ ਅਨੁਮਾਨ ਤੋਂ ਕਿਤੇ ਵੱਧ ਨੇ। ਇਸ ਸਾਲ ਮਾਰਚ ਤੱਕ ਚਾਰ ਲੱਖ ਸੈਂਤੀ ਹਜ਼ਾਰ ਚਾਰ ਸੌ ਚਾਲੀ ਮਾਈਗ੍ਰੈਂਟ ਆਸਟ੍ਰੇਲੀਆ ਪਹੁੰਚੇ, ਜੋ ਸਰਕਾਰੀ ਅਨੁਮਾਨਾਂ ਤੋਂ ਵੱਧ ਸਨ। ਪਾਰਾਮਾਟਾ ਤੇ ਬੈਨਲੋਂਗ ਵਰਗੀਆਂ ਸੀਟਾਂ ਤੇ ਲੇਬਰ ਪਾਰਟੀ ਵੱਲ ਵੱਡਾ ਬਦਲਾਅ ਵੇਖਿਆ ਗਿਆ, ਜਿੱਥੇ ਭਾਰਤੀ ਅਤੇ ਚੀਨੀ ਮੂਲ ਦੇ ਵਸਨੀਕਾਂ ਦੀ ਗਿਣਤੀ ਵਿੱਚ ਵਾਧਾ ਹੋਇਆ। ਅਰਥਸ਼ਾਸਤਰੀ ਲੀਥਮੈਨ ਅਨਸੈਲਨ ਦਾ ਤਰਕ ਹੈ ਕਿ ਭਾਰਤ ਅਤੇ ਚੀਨ ਵਰਗੇ ਕੁਝ ਦੇਸ਼ਾਂ ਤੇ ਕੇਂਦਰਿਤ ਇਮੀਗ੍ਰੇਸ਼ਨ ਨਸਲੀ ਆਧਾਰਿਤ ਰਾਜਨੀਤਿਕ ਲਹਿਰਾਂ ਪੈਦਾ ਕਰ ਸਕਦੀ ਹੈ, ਜੋ ਇਹਨਾਂ ਭਾਈਚਾਰਿਆਂ ਦੇ ਅਨੁਕੂਲਨ ਤਰੀਕਿਆਂ ਦੇ ਨਾਲ ਨੀਤੀ ਨੂੰ ਪ੍ਰਭਾਵਿਤ ਕਰਦੀਆਂ ਨੇ। ਉਹ ਚੇਤਾਵਨੀ ਦਿੰਦੇ ਨੇ ਕਿ ਲੇਬਰ ਪਾਰਟੀ ਦੇ ਵੋਟਰ ਆਧਾਰ ਨੂੰ ਮਜ਼ਬੂਤ ਕਰਕੇ ਅਤੇ ਲੇਬਰ ਦੇ ਲਈ ਕੁਝ ਰਵਾਇਤੀ ਲਿਬਰਲ ਸੀਟਾਂ ਨੂੰ ਸੁਰੱਖਿਅਤ ਬਣਾ ਕੇ ਲੰਡਨ ਵਾਂਗ ਆਸਟ੍ਰੇਲੀਆ ਦੀ ਸਿਆਸਤ ਨੂੰ ਨਵਾਂ ਰੂਪ ਦੇ ਸਕਦਾ ਹੈ। ਭਾਰਤੀ ਅਤੇ ਚੀਨੀ ਮੂਲ ਦੇ ਵਸਨੀਕਾਂ ਦੀ ਵਧਦੀ ਗਿਣਤੀ ਦੇ ਮੱਦੇਨਜ਼ਰ ਵਿਸ਼ਲੇਸ਼ਕਾਂ ਦਾ ਸੁਝਾਅ ਹੈ ਕਿ ਲੇਬਰ ਪਾਰਟੀ ਨੂੰ ਲੰਬੇ ਸਮੇਂ ਤੇ ਚੋਣ ਫਾਇਦਿਆਂ ਅਤੇ ਉੱਚ ਇਮੀਗ੍ਰੇਸ਼ਨ ਬਣਾਈ ਰੱਖਣ ਦੇ ਲਈ ਉਤਸ਼ਾਹਿਤ ਕੀਤਾ ਜਾਵੇਗਾ, ਜਿਸ ਨਾਲ ਜਨਸੰਖਿਆ ਤਬਦੀਲੀਆਂ ਰਾਹੀਂ ਰਾਜਨੀਤਿਕ ਗੜਬੜ ਬਾਰੇ ਚਿੰਤਾਵਾਂ ਪੈਦਾ ਹੋ ਗਈਆਂ ਨੇ।
ਆਸਟ੍ਰੇਲੀਆ ਦੇ ਊਰਜਾ ਰੈਗੂਲੇਟਰ ਨੇ ਕੀਮਤਾਂ ਦੀ ਹੱਦ ਦਾ ਐਲਾਨ ਕਰਦਿਆਂ ਘਰਾਂ ਦੀ ਬਿਜਲੀ ਦਸ ਫੀਸਦੀ ਤੱਕ ਵਧਾਉਣ ਦਾ ਸੁਨੇਹਾ ਦਿੱਤਾ ਹੈ, ਜੋ ਕਿ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਵੀ ਹੋ ਜਾਵੇਗਾ। ਇਸ ਤੋਂ ਬਾਅਦ ਕਿੱਥੇ ਕਿੰਨੇ ਪ੍ਰਤੀਸ਼ਤ ਦਾ ਵਾਧਾ ਹੋਇਆ, ਆਓ ਜਾਣਦੇ ਹਾਂ ਰਿਪੋਰਟ ਦੇ ਜ਼ਰੀਏ। ਆਸਟ੍ਰੇਲੀਆ ਦੇ ਊਰਜਾ ਰੈਗੂਲੇਟਰ ਅਤੇ ਨਵੇਂ ਡਿਫਾਲਟਰ ਮਾਰਕੀਟ ਆਫਰ ਕੀਮਤਾਂ ਦੀ ਹੱਦ ਦਾ ਐਲਾਨ ਕੀਤਾ ਗਿਆ ਹੈ, ਜਿਸ ਨਾਲ ਆਉਣ ਵਾਲੇ ਮਹੀਨਿਆਂ ਦੇ ਵਿੱਚ ਘਰਾਂ ਅੰਦਰ ਬਿਜਲੀ ਦੀਆਂ ਕੀਮਤਾਂ ਵਿੱਚ ਦਸ ਫੀਸਦੀ ਤੱਕ ਵਾਧਾ ਹੋਣ ਵਾਲਾ ਹੈ। ਐਨ ਐਸ ਡਬਲਿਊ ਯਾਨੀ ਕਿ ਨਿਊ ਸਾਊਥ ਵੇਲਜ਼ ਦੇ ਵਿੱਚ ਰਿਹਾਇਸ਼ੀ ਗਾਹਕਾਂ ਨੂੰ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਸਭ ਤੋਂ ਤੇਜ਼ ਵਾਧੇ ਦਾ ਸਾਹਮਣਾ ਕਰਨਾ ਪਵੇਗਾ। ਸਟੈਂਡਿੰਗ ਆਫਰ ਪਲਾਨ ਵਾਲੇ ਲੋਕਾਂ ਦੇ ਲਈ ਕੀਮਤ ਵਿੱਚ ਅੱਠ ਪੁਆਇੰਟ ਤਿੰਨ ਪ੍ਰਤੀਸ਼ਤ ਤੋਂ ਨੌਂ ਪੁਆਇੰਟ ਸੱਤ ਪ੍ਰਤੀਸ਼ਤ ਤੱਕ ਦਾ ਵਾਧਾ ਹੋਵੇਗਾ। ਸਾਊਥ ਈਸਟ ਕੁਈਨਜ਼ਲੈਂਡ ਦੇ ਘਰਾਂ ਦੇ ਵਿੱਚ ਬਿਜਲੀ ਦੇ ਬਿੱਲ ਵਿੱਚ ਜ਼ੀਰੋ ਪੁਆਇੰਟ ਪੰਜ ਪ੍ਰਤੀਸ਼ਤ ਤੋਂ ਤਿੰਨ ਪੁਆਇੰਟ ਸੱਤ ਪ੍ਰਤੀਸ਼ਤ ਦੇ ਵਿਚਕਾਰ ਵਾਧਾ ਹੋਵੇਗਾ, ਜਦਕਿ ਸਾਊਥ ਆਸਟ੍ਰੇਲੀਆ ਵਿੱਚ ਗਾਹਕਾਂ ਨੂੰ ਕੀਮਤਾਂ ਦੇ ਵਿੱਚ ਦੋ ਪੁਆਇੰਟ ਤਿੰਨ ਪ੍ਰਤੀਸ਼ਤ ਤੋਂ ਤਿੰਨ ਪੁਆਇੰਟ ਦੋ ਪ੍ਰਤੀਸ਼ਤ ਦਾ ਵਾਧਾ ਸਹਿਣਾ ਪਵੇਗਾ। ਸਟੈਂਡਿੰਗ ਆਫਰ ਪਲਾਨ ਤੇ ਛੋਟੇ ਕਾਰੋਬਾਰੀ ਕਸਟਮਰਾਂ ਨੂੰ ਖੇਤਰ ਦੇ ਆਧਾਰ ਤੇ ਜ਼ੀਰੋ ਪੁਆਇੰਟ ਅੱਠ ਪ੍ਰਤੀਸ਼ਤ ਤੋਂ ਅੱਠ ਪੁਆਇੰਟ ਪੰਜ ਪ੍ਰਤੀਸ਼ਤ ਦੇ ਵਾਧੇ ਦਾ ਸਾਹਮਣਾ ਕਰਨਾ ਪਵੇਗਾ। ਇਹ ਤਿੰਨੇ ਸਟੇਟ ਆਸਟ੍ਰੇਲੀਆ ਦੀ ਲਗਭਗ ਸਤਾਈ ਮਿਲੀਅਨ ਆਬਾਦੀ ਵਿੱਚੋਂ ਲਗਭਗ ਸਤਾਰਾਂ ਮਿਲੀਅਨ ਦਾ ਘਰ ਹਨ। ਆਸਟ੍ਰੇਲੀਆ ਦੇ ਊਰਜਾ ਰੈਗੂਲੇਟਰ ਦੇ ਚੇਅਰਮੈਨ ਕਲੇਅਰ ਸੈਵੇਜ ਨੇ ਖਪਤਕਾਰਾਂ ਤੇ ਅਸਰ ਨੂੰ ਸਵੀਕਾਰ ਕਰਦਿਆਂ ਉਹਨਾਂ ਨੂੰ ਬਿਹਤਰ ਸੌਦਿਆਂ ਲਈ ਖਰੀਦਦਾਰੀ ਕਰਨ ਲਈ ਉਤਸ਼ਾਹਿਤ ਕੀਤਾ। ਰਿਟੇਲਰਾਂ ਨੂੰ ਘੱਟੋ-ਘੱਟ ਹਰ ਸੌ ਦਿਨਾਂ ਵਿੱਚ ਸੰਭਾਵਿਤ ਬਚਤਾਂ ਬਾਰੇ ਗਾਹਕਾਂ ਨੂੰ ਸੂਚਿਤ ਕਰਨ ਦੀ ਲੋੜ ਹੁੰਦੀ ਹੈ। ਸ਼ੱਕ ਦੇ ਆਧਾਰ ਤੇ ਕੀਤੀ ਜਾ ਰਹੀ ਇੱਕ ਵੱਡੀ ਜਾਂਚ ਦੇ ਦੌਰਾਨ ਵਿਕਟੋਰੀਆ ਪੁਲਿਸ ਨੂੰ ਇੱਕ ਬਹੁਤ ਹੀ ਵੱਡੀ ਕਾਮਯਾਬੀ ਮਿਲੀ ਹੈ। ਵੱਖ-ਵੱਖ ਥਾਵਾਂ ਤੋਂ ਕੀਤੀਆਂ ਗਈਆਂ ਛੇ ਗ੍ਰਿਫਤਾਰੀਆਂ ਦੇ ਨਾਲ ਮਿਲੀਅਨਸ ਡਾਲਰ ਦਾ ਸਮਾਨ ਵੀ ਜ਼ਬਤ ਕਰ ਲਿਆ ਗਿਆ ਹੈ। ਵਿਕਟੋਰੀਆ ਪੁਲਿਸ ਦੇ ਵੱਲੋਂ ਇੱਕ ਆਯੋਜਿਤ ਅਪਰਾਧਿਕ ਗਰੋਹ ਖਿਲਾਫ ਚਲਾਈ ਗਈ ਵੱਡੀ ਕਾਰਵਾਈ ਦੇ ਵਿੱਚ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਦੌਰਾਨ ਪੁਲਿਸ ਨੇ ਲਗਭਗ ਅੱਧੇ ਮਿਲੀਅਨ ਡਾਲਰ ਮੁੱਲ ਦੀ ਡਰੱਗਸ, ਨਕਦੀ, ਚੋਰੀ ਕੀਤੀਆਂ ਗੱਡੀਆਂ ਅਤੇ ਹਥਿਆਰਾਂ ਦੇ ਹਿੱਸੇ ਬਰਾਮਦ ਕੀਤੇ ਨੇ। ਕਾਰਵਾਈ ਬਾਲਵਿਨ, ਕੈਲੀਫੋਰਨੀਆ ਗਲੀ, ਫੁੱਟਸਕਰੇ, ਫੁੱਟਸਕਰੇ ਵੈਸਟ, ਰੋਵਿਲ, ਸਪਾਟਸਵੁੱਡ, ਸਨਸ਼ਾਈਨ ਨਾਰਥ ਅਤੇ ਵਾਰਬਰਟਨ ਦੇ ਤੇਰਾਂ ਘਰਾਂ ਤੇ ਸਟੋਰੇਜ ਫੈਸਿਲਿਟੀਆਂ ਤੇ ਕੀਤੀ ਗਈ ਹੈ। ਪੁਲਿਸ ਦੇ ਅਨੁਸਾਰ ਇਹਨਾਂ ਸਾਰੀਆਂ ਥਾਵਾਂ ਤੋਂ ਇੱਕ ਲੱਖ ਪੰਜਾਹ ਹਜ਼ਾਰ ਡਾਲਰ ਤੋਂ ਵੱਧ ਨਕਦ ਰਕਮ, ਚੋਰੀ ਕੀਤੀਆਂ ਗਈਆਂ ਗੱਡੀਆਂ, ਗੋਲੀ ਬਾਰੂਦ ਸਮੱਗਰੀ ਅਤੇ ਹਥਿਆਰਾਂ ਦੇ ਹਿੱਸੇ, ਲਗਭਗ ਦੋ ਕਿਲੋ ਨਸ਼ੀਲੇ ਪਦਾਰਥ ਜਿਸ ਵਿੱਚ ਮੈਥਾਮਫੇਟਾਮਾਈਨ, ਸਟੇਰੋਇਡ ਅਤੇ ਨੁਸਖੇ ਵਾਲੀਆਂ ਦਵਾਈਆਂ ਸ਼ਾਮਿਲ ਨੇ, ਜ਼ਬਤ ਕੀਤੇ ਗਏ ਨੇ। ਜੇਕਰ ਗ੍ਰਿਫਤਾਰ ਵਿਅਕਤੀਆਂ ਦੀ ਗੱਲ ਕਰੀਏ ਤਾਂ ਪੈਂਤੀ ਸਾਲਾ ਇੱਕ ਵਿਅਕਤੀ ਹੋਪਰਸ ਕ੍ਰਾਸਿੰਗ ਦਾ ਨਿਵਾਸੀ ਹੈ, ਜਦਕਿ ਛੱਤੀ ਸਾਲਾ ਇੱਕ ਵਿਅਕਤੀ ਰੋਵਿਲ ਦਾ ਨਿਵਾਸੀ ਹੈ। ਉਧਰ ਚਾਲੀ ਸਾਲਾ ਡੋਰਿਨ ਦਾ ਨਿਵਾਸੀ ਹੈ। ਦੋ ਚੌਂਤੀ ਸਾਲਾਂ ਦੇ ਵਿਅਕਤੀ ਨੇ ਜਿਨ੍ਹਾਂ ਦੀ ਕੋਈ ਨਿਸ਼ਚਿਤ ਰਿਹਾਇਸ਼ ਨਹੀਂ ਹੈ। ਤਰਤਾਲੀ ਸਾਲਾ ਵਿਅਕਤੀ ਸਪਾਰਟਸਵੁੱਡ ਦਾ ਨਿਵਾਸੀ ਹੈ। ਇਹ ਗ੍ਰਿਫਤਾਰੀ ਇੱਕ ਵੱਡੀ ਜਾਂਚ ਦਾ ਹਿੱਸਾ ਹੈ ਜੋ ਕਿ ਮੈਲਬਰਨ, ਰੀਜਨਲ ਵਿਕਟੋਰੀਆ ਤੇ ਇੰਟਰਸਟੇਟ ਨਸ਼ਾ ਅਤੇ ਹਥਿਆਰ ਤਸਕਰੀ ਗਰੋਹ ਨੂੰ ਖਤਮ ਕਰਨ ਦੇ ਲਈ ਕੀਤੀ ਜਾ ਰਹੀ ਹੈ।
It all happened pretty quickly. Given the area, it's you wouldn't picture it really. You wouldn't you wouldn't think anything's going to happen around here.
Currently in custody at various police stations across metropolitan Melbourne and Bendigo and assisting with our inquiries. We are constantly looking for opportunities to disrupt criminal syndicates and organised crime.
ਇਸ ਦੇ ਨਾਲ ਹੀ ਜਾਣ ਤੋਂ ਪਹਿਲਾਂ ਮੁੜ ਤੋਂ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਉੱਪਰ। ਇੱਕੀ ਸਾਲਾ ਸ਼ਾਰਲਟ ਵਾਕਰ ਬਣੀ ਆਸਟ੍ਰੇਲੀਆ ਦੀ ਸਭ ਤੋਂ ਨੌਜਵਾਨ ਸੈਨੇਟ, ਉੱਤਰ ਸੈਨੇਟ ਦੀ ਛੇਵੀਂ ਸੀਟ ਜਿੱਤ ਕੇ ਨੌਜਵਾਨਾਂ ਦੇ ਲਈ ਖੋਲੀ ਨਵੀਂ ਰਾਹਦਾਰੀ। ਜੈਕੀ ਲੈਂਬੀ ਨੇ ਹੈਂਸਨ ਦੀ ਧੀ ਨੂੰ ਸਖਤ ਮੁਕਾਬਲੇ ਵਿੱਚ ਹਰਾਇਆ, ਤਸਮਾਨੀਆ ਦੀ ਮਹੱਤਵਪੂਰਨ ਪੰਜਵੀਂ ਸੈਨੇਟ ਸੀਟ ਤੇ ਜਿੱਤ ਕੀਤੀ ਹਾਸਲ। ਪ੍ਰਵਾਸੀਆਂ ਦੀ ਵੱਡੀ ਆਮਦ ਦਾ ਲੇਬਰ ਪਾਰਟੀ ਨੂੰ ਮਿਲਿਆ ਫਾਇਦਾ, ਆਸਟ੍ਰੇਲੀਆ ਵਿੱਚ ਇਮੀਗ੍ਰੇਸ਼ਨ ਉੱਚ ਪੱਧਰ ਤੇ ਬਣੇ ਰਹਿਣ ਦੀ ਸੰਭਾਵਨਾ। ਅੱਜ ਦੇ ਆਸਟ੍ਰੇਲੀਆ ਬੁਲੇਟਿਨ ਦੇ ਵਿੱਚ ਇੰਨਾ ਹੀ, ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।